ਲਓ ਕਿਸਾਨ ਵੀਰੋ, ਆਹ ਮੱਝ ਕਰੋ ਨਗੀਨਾ ਖੰਨਾ ਮੰਡੀ ਦਾ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਥਣ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਪਸ਼ੂ ਮੰਡੀ ਖੰਨਾ, ਜਿਹੜੀ ਕਿ ਮਹੀਨੇ ਦੇ ਵਿੱਚ ਤਿੰਨ ਵਾਰੀ ਲੱਗਦੀ ਆ, 8, 15 ਤੇ 28 ਤਰੀਕ ਨੂੰ। ਤੇ ਅੱਜ ਆਪਾਂ 8 ਤਰੀਕ ਵਾਲੀ ਮੰਡੀ ਨੂੰ ਕਵਰ ਕਰਨ ਦੇ ਲਈ ਪਹੁੰਚੇ ਹੋਏ ਆਂਗੇ। ਇਸ ਮੰਡੀ ਦੇ ਉੱਤੇ ਮੱਝਾਂ ਤੇ ਗਾਵਾਂ ਵੱਡੀ ਮਾਤਰਾ ਦੇ ਵਿੱਚ ਪਹੁੰਚਦੀਆਂ ਗੀਆਂ। ਹਰੇਕ ਤਰ੍ਹਾਂ ਦਾ ਇੱਥੋਂ ਤੁਹਾਨੂੰ ਮਾਲ ਮਿਲ ਜੂਗਾ ਤੇ ਹਰੇਕ ਤਰ੍ਹਾਂ ਦਾ ਤੁਹਾਨੂੰ ਇੱਥੋਂ ਭਾਅ ਮਿਲ ਜੂਗਾ। ਤੇ ਅੱਜ ਆਪਾਂ ਜਿਹੜੀ ਵੀਡੀਓ ਕਰ ਰਹੇ ਹਾਂ, ਇਹ ਸ਼ਾਮ ਦੀ ਕਵਰ ਕਰ ਰਹੇ ਹਾਂਗੇ। ਸ਼ਾਮ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ, ਮਾਲ ਕਾਫੀ ਜ਼ਿਆਦਾ ਵਿਕ ਚੁੱਕਿਆ ਗਾ, ਕਾਫੀ ਜ਼ਿਆਦਾ ਵਾਪਸ ਜਾ ਚੁੱਕਿਆ ਗਾ, ਤਾਂ ਕਰਕੇ ਤੁਹਾਨੂੰ ਮਾਲ ਥੋੜ੍ਹਾ ਜਿਹਾ ਘੱਟ ਦਿਸੂਗਾ, ਖਾਲੀ ਖਾਲੀ ਜੇ ਲੱਗੂਗੀ ਮੰਡੀ। ਤੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਮੱਝਾਂ ਤੇ ਗਾਵਾਂ ਤੁਹਾਨੂੰ ਆਪਾਂ ਮਿਕਸ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ। ਤੇ ਆਜੋ ਆਪਾਂ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ।
ਲਓ ਮਿੱਤਰੋ, ਖੰਨੇ ਮੰਡੀ ਦੀ ਆਹ ਕਰਾ ਮੱਝ ਦੇ ਕਰੋ ਚੈੱਕ ਕਰਾ, ਹਵਾਨਾ ਤੁਸੀਂ ਦੇਖ ਸਕਦੇ ਹੋ। ਤੇ ਥਣਾਂ ਥੁਣਾਂ ਦੀ ਵਿੱਥੀ ਬਹੁਤ ਆ ਗਈ, ਹਵਾਨਾ ਬਹੁਤ ਸੋਹਣਾ ਲੱਗਿਆ ਹੋਇਆ, ਬਹੁਤ ਵੱਡਾ ਹਵਾਨਾ ਲੱਗਿਆ ਹੋਇਆ। ਬਾਕੀ ਬੇਲ ਬੂਲ ਦੇਖੋ, ਬੇਲ ਬੂਲ ਵੀ ਬਹੁਤ ਆ। ਤੇ ਥੋੜਾ ਜਿਹਾ ਮੱਝਾਂ ਧੱਕਾ ਕਰ ਲੈਂਦੀਆਂ ਨੇ, ਤੁਹਾਨੂੰ ਪਤਾ ਹੀ ਆ। ਤੇ ਫੇਸ ਕੁਆਲਿਟੀ ਦੇਖੋ ਕਰਾ, ਫੇਸ ਕੁਆਲਿਟੀ ਦੇਖ ਸਕਦੇ ਹੋ, ਵਧੀਆ ਕੁੰਡੇ ਸਿੰਗਾਂ ਦੀ ਆ ਗਈ, ਬੋਡੀ ਬੂਡੀ ਲਾਈਨ ਠੀਕ ਆ। ਬਾਕੀ ਡਿਟੇਲ ਆਪਾਂ ਬਾਈ ਤੋਂ ਲੈਨੇ ਆ। ਕੀ ਰਿਕਾਰਡ ਹੈ ਇਹਦਾ?
ਵੀਰੇ, 22 ਲੀਟਰ ਦਾ ਰਿਕਾਰਡ ਹੈ ਇਹਦਾ।
ਹਾਂਜੀ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਵੀਰੇ।
ਵੀਰੇ, ਕੀ ਰਿਕਾਰਡ ਹੈ ਜਿਹੜੀ ਮੱਝ ਤੋਰ ਕੇ ਦਿਖਾਈ ਆਪਾਂ?
ਇਹਦਾ ਵੀਰੇ 22 ਲੀਟਰ ਦਾ ਰਿਕਾਰਡ ਹੈ।
22 ਲੀਟਰ ਦਾ ਰਿਕਾਰਡ ਆ। ਕਿੰਨਵੇਂ ਸੂਏ ਆ ਹੁਣ?
ਤੀਜੇ ਸੂਏ ਵੀਰੇ।
ਕਿੰਨੇ ਦਿਨ ਰਹਿੰਦੇ ਆ?
ਵੀਰੇ, 10 ਦਿਨ ਕੱਚੀ ਹੈ।
10 ਦਿਨਾਂ ਦੀ ਕੱਚੀ ਆ ਜੀ।
ਹਾਂਜੀ ਵੀਰੇ।
ਦੂਜੇ ਸੂਏ ਕੀ 20 ਲੀਟਰ ਪਾਇਆ ਵਾ?
20, 22 ਲੀਟਰ ਦੀ ਗਾਰੰਟੀ।
22 ਲੀਟਰ ਪਾਇਆ?
ਹਾਂਜੀ, ਹਾਂਜੀ।
ਦੂਜੇ ਸੂਏ ਕੱਢਤਾ?
ਹਾਂਜੀ, ਹਾਂਜੀ।
ਠੀਕ ਆ, ਤੇ ਹੁਣ ਕਿੰਨਾ ਦੇ ਦੂਗੀ?
ਹੁਣ ਭਾਈ ਇਸ ਸੂਏ, ਤੀਜੇ ਸੂਏ 25 ਲੀਟਰ ਦੀ ਗਾਰੰਟੀ।
25 ਲੀਟਰ ਦੇ ਦੂਗੀ?
ਹਾਂਜੀ, ਹਾਂਜੀ।
ਠੀਕ ਆ, ਤੇ ਕੀ ਮੁੱਲ ਕਰਿਆ?
ਮੁੱਲ ਕਰਦੇ ਵੀਰੇ 1.80।
1.80, ਦੇਣੀ ਕਿੰਨੇ ਦੀ ਆ?
ਬਸ ਹਾਂ ਨਾ ਹੋ ਜੂ, ਪਹੁੰਚ ਹੋ ਜੂ।
ਪਹੁੰਚ ਹੋ ਜੂ, ਹਾਂ ਨਾ, ਤੇ ਜਿੱਥੇ ਮਰਜੀ ਸਾਰੇ ਪੰਜਾਬ ਦੇ ਵਿੱਚ।
ਸਾਰੇ ਪੰਜਾਬ ਵਿੱਚ ਪਹੁੰਚ ਹੋ ਜੂ।
ਫ੍ਰੀ ਆ, ਡਿਲੀਵਰੀ ਫ੍ਰੀ ਕਰ ਦਾਂਗੇ।
ਹਾਂ, ਡਿਲੀਵਰੀ ਫ੍ਰੀ ਹੈ ਸਾਰੇ ਪੰਜਾਬ ਵਿੱਚ।
ਯਾਨੀ 1.80 ਫਿਕਸ ਹੀ ਮੁੱਲ ਆਗਾ।
ਹਾਂਜੀ, 1.80 ਫਿਕਸ ਭਾਜੀ।
ਠੀਕ ਆ, ਤੇ ਨਾਮ ਤੇ ਐਡਰੈਸ ਬੋਲ ਦਿਓ ਆਪਣਾ।
ਨਾਮ ਭਾਜੀ ਮੇਰਾ ਸੇਠੀ, ਜ਼ਿਲ੍ਹਾ ਨਵਾਂ ਸ਼ਹਿਰ।
ਹਾਂਜੀ।
ਪਿੰਡ ਉਦਨੇਵਾਲ।
ਪਿੰਡ ਕਿਹੜਾ ਜੀ?
ਉਦਨੇਵਾਲ।
ਉਦਨੇਵਾਲ।
ਹਾਂਜੀ।
ਠੀਕ ਆ, ਵਪਾਰ ਦਾ ਕੰਮ ਆ ਜੀ?
ਹਾਂਜੀ, ਵਪਾਰ ਦਾ ਕੰਮ ਹੈ ਭਾਜੀ।
ਘਰੇ ਵੀ ਪਸ਼ੂ ਹੁੰਦੇ ਨੇ?
ਘਰੇ ਵੀ ਭਾਜੀ 5-10 ਪਸ਼ੂ ਘਰੇ ਹੁੰਦੇ ਵਿਕਰੀ ਵਾਲੇ।
ਗਾਰੰਟੀ ਵਾਲੇ ਵਧੀਆ ਹਨਾ?
ਹਾਂਜੀ, ਹਾਂਜੀ।
ਠੀਕ ਆ ਬਾਈ।
ਮੋਬਾਈਲ ਨੰਬਰ 947, ਨਹੀਂ, 78146।
ਕਿੰਨਾ ਜੀ? ਦੁਬਾਰੇ ਬੋਲੋ।
78146 71118 ਜੀ।
ਦੁਬਾਰੇ ਬੋਲ ਦਿਓ ਜੀ।
78146 71118 ਜੀ।
ਠੀਕ ਆ ਜੀ, ਧੰਨਵਾਦ ਵੀਰੇ। ਲਓ ਮਿੱਤਰੋ, ਆਹ ਮੱਝ ਕਰੋ ਚੈੱਕ ਕਰਾ, ਦੂਜੇ ਸੂਏ 22 ਲੀਟਰ ਪਾਇਆਗਾ, ਤੀਜੇ ਸੂਏ 25 ਲੀਟਰ ਦੁੱਧ ਦਊਗੀ, 10 ਦਿਨ ਰਹਿੰਦੇ ਆ। ਬਾਈ ਦਾ ਨੰਬਰ ਲੈ ਕੇ ਦਿੱਤਾ, ਬਾਈ ਨਾਲ ਕਰ ਲਿਓ ਸੰਪਰਕ।
ਲਓ ਜੀ, ਖੰਨਾ ਮੰਡੀ ਦੀ ਆਹ ਕਰਾਂ ਗਾਂ ਚੈੱਕ ਕਰੋ ਕਰਾਂ ਤੁਸੀਂ, ਤੇ ਹਵਾਨਾ ਦੇਖ ਸਕਦੇ ਹੋ। ਤੇ ਹਵਾਨਾ ਦੇਖੋ, ਬਹੁਤ ਵਧੀਆ ਹਵਾਨਾ ਲੱਗਿਆ, ਥਣ ਵੀ ਛੋਟਾ ਥਣ ਲੱਗਿਆ, ਸਪੇਸ ਵਾਲਾ ਥਣ ਲੱਗਿਆ ਹੋਇਆ ਵਾ। ਤੇ ਬਾਡੀ ਲਾਈਨ ਦੀ ਮੱਝ ਦੀ ਗਾਂ ਤੁਸੀਂ ਚੈੱਕ ਕਰੋ, ਮੱਝ ਨਿਕਲ ਜਾਂਦੀ ਹੈ ਬਾਰ-ਬਾਰ ਯਾਰ, ਕਿਉਂਕਿ ਮੱਝਾਂ ਦੀ ਵੀਡੀਓ ਜ਼ਿਆਦਾਤਰ ਬਣਾਉਣੇ ਆ ਨਾ। ਤੇ ਗਾਂ ਦਾ ਤੁਸੀਂ ਬਾਡੀ ਲਾਈਨ ਚੈੱਕ ਕਰੋ ਤੇ ਫੇਸ ਕੁਆਲਿਟੀ ਵੀ ਤੁਹਾਨੂੰ ਦਿਖਾ ਦਿੰਦੇ ਆ। ਬਾਕੀ ਡਿਟੇਲ ਆਪਾਂ ਬਾਈ ਹੁਣਾਂ ਤੋਂ ਲਵਾਂਗੇ। ਮੋੜ ਲਿਓ ਜੀ, ਮੋੜ ਲਿਓ। ਤੇ ਫੇਸ ਕੁਆਲਿਟੀ ਦੇਖੋ ਕਰਾਂ, ਫੇਸ ਕੁਆਲਿਟੀ ਵੀ ਬਹੁਤ ਸੋਹਣੀ ਆ। ਬਾਡੀ ਢਾਂਚੇ ਚੈੱਕ ਕਰੋ ਚੈੱਕ। ਬਾਕੀ ਲੈਂਦੇ ਆ ਡਿਟੇਲ ਆਪਾਂ ਬਾਈ ਤੋਂ, ਕੀ ਰਿਕਾਰਡ ਹੈ ਇਹਦਾ। ਕਰੋ ਚੈੱਕ ਕਰਾਂ, ਹਵਾਨਾ ਤੁਸੀਂ ਦੁਬਾਰੇ ਫੇਰ ਦੇਖ ਸਕਦੇ ਹੋ। ਲਓ ਬਾਈ, ਇੱਕ ਆ ਦੂਜੀ ਗਾਂ ਕਰੋ ਚੈੱਕ। ਬਾਈ ਹੁਣੀ ਦੋ ਗਾਵਾਂ ਲੈ ਕੇ ਆਏ ਨੇ ਤੇ ਤੁਹਾਨੂੰ ਖੋਲ ਕੇ ਦਿਖਾਉਣੇ, ਚਲਾ ਕੇ ਦਿਖਾਉਣੇ ਆ। ਤੇ ਹਵਾਨਾ ਤੁਸੀਂ ਦੇਖ ਸਕਦੇ ਹੋ ਤੇ ਫੇਸ ਕੁਆਲਿਟੀ ਕਰੋ ਚੈੱਕ ਕਰਾਂ, ਫੇਸ ਕੁਆਲਿਟੀ ਬਹੁਤ ਸੋਹਣੀ ਆ ਗਈ। ਤੇ ਬਾਡੀ ਢਾਂਚੇ ਦੇਖੋ। ਚੱਲ ਤੈਨੂੰ ਕਿਹੜਾ ਕੋਈ ਕਹਿੰਦਾ। ਹਵਾਨਾ ਕਰੋ ਚੈੱਕ ਕਰਾਂ, ਛੋਟਾ ਥਣ ਲੱਗਿਆ ਗਾ। ਬਾਡੀ ਲਾਈਨ ਦੀ ਕਰੋ ਚੈੱਕ ਕਰਾਂ। ਬਾਕੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਆ। ਲੈ ਜਾ ਵੀਰੇ ਬੰਦ। ਦੋਨਾਂ ਦੀ ਡਿਟੇਲ ਆਪਾਂ ਬਾਈ ਤੋਂ ਪੁੱਛਦੇ ਆ। ਇਹ ਜਿਹੜੀ ਪਹਿਲਾਂ ਤੋਰ ਕੇ ਦਿਖਾਈ ਇੱਕ ਇਹ।
ਫਿਰ ਮੋਟਰਸਾਈਕਲ ਦਾ ਨੰਬਰ ਨਹੀਂ ਯਾਦ?
ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਆਪਾਂ ਗਾਵਾਂ ਦੋ ਤੋਰ ਕੇ ਦਿਖਾਈਆਂ ਨੇ, ਜਿਹੜੀ ਪਹਿਲਾਂ ਗਾਂ ਤੋਰ ਕੇ ਦਿਖਾਈ ਉਹਦਾ ਕੀ ਰਿਕਾਰਡ ਆ?
ਹਾਂਜੀ, ਪਹਿਲਣ ਵੱਛੀ ਆਈ, ਦੋ ਦੰਦ ਹੀ ਆਈ ਉਹ ਵੀ।
ਪਹਿਲਣ ਵੱਛੀ ਆ, ਦੋ ਦੰਦ ਆ। ਕਿੰਨੇ ਦਿਨ ਰਹਿੰਦੇ ਆ ਉਹਦੇ?
ਹਾਂਜੀ, ਉਹਦੇ 18 ਤਰੀਕ ਹੁੰਦੇ ਨੂੰ ਪੂਰੇ ਆ ਜੀ।
ਆਹ 18 ਤਰੀਕ ਨੂੰ ਦਿਨ ਪੂਰੇ ਆ।
ਹਾਂਜੀ ਹਾਂ,
ਠੀਕ ਆ। ਕਿੰਨਾ ਦੁੱਧ ਪਾ ਜੂਗੀ ਪਤਾ ਕੁਛ?
ਦੁੱਧ ਪਾ ਜੂਗੀ 25-26 ਕਿਲੋ ਖੁੱਲ੍ਹਾ ਡੁੱਲਾ।
25-26 ਕਿਲੋ ਖੁੱਲਾ ਡੁੱਲਾ ਪਾ ਜੂਗੀ।
ਹਾਂਜੀ ਹਾਂ,
ਠੀਕ ਆ। ਤੇ ਕੀ ਮੁੱਲ ਕਰਿਆ ਉਹਦਾ?
ਮੁੱਲ ਇਹਦਾ 95,000 ਰੁਪਏ ਜੀ।
ਉਹਦਾ 95,000। ਕਿੰਨੇ ਦੇਣੀ ਆ?
ਬਸ ਮਾਨ ਤਾਨ ਕਰ ਦਿਆਂਗੇ ਕੋਈ ਗੱਲ।
ਮਾਨ ਤਾਂ 90-90 ਦੇ ਦਾਂਗੇ ਨਾ।
ਹਾਂਜੀ ਹਾਂ, ਕੋਈ ਗੱਲ ਨਹੀਂ, ਜ਼ਰੂਰ।
ਠੀਕ ਆ। ਤੇ ਆ ਜਿਹੜੀ ਦੂਜੀ ਦਿਖਾਈ ਆਪਾਂ,
ਇਹ ਵੀ ਪਹਿਲਣ ਹੀ ਆ ਜੀ, ਦੋ ਦੰਦ ਹੀ ਆ ਵੱਛੀ ਇਹ ਵੀ।
ਇਹ ਦੋ ਦੰਦ, ਇਹ ਸੂਈ ਹੋਈ ਆ, ਇਹ ਵੀ ਗੱਭਣੀ ਆ ਗਈ।
ਨਹੀਂ ਨਹੀਂ, ਇਹ ਵੀ ਗੱਭਣੀ ਆ ਜੀ।
ਇਹਦੇ ਕਿੰਨੇ ਦਿਨ ਰਹਿੰਦੇ ਆ?
ਹਾਂਜੀ, ਇਹਦੇ 22 ਤਰੀਕ ਨੂੰ ਦਿਨ ਪੂਰੇ ਹੋਣਗੇ ਜੀ।
ਇਹਦੇ 22 ਨੂੰ ਹੋਣੇ ਆ। ਇਹ ਕਿੰਨਾ ਪਾ ਜੂਗੀ?
ਇਹ ਦੁੱਧ 20 ਕਿਲੋ ਵੱਛੀ ਵੀ ਦੇ ਜੂਗੀ ਜੀ।
ਇਹ 20 ਕਿਲੋ ਦੇ ਜੂਗੀ। ਇਹਦਾ ਮੁੱਲ?
ਹਾਂਜੀ ਹਾਂ, ਇਹਦਾ ਮੁੱਲ 82,000 ਜੀ।
ਇਹਦਾ 82,000 ਆ। ਇਹ ਕਿੰਨੇ ਦੇਣੀ ਆ?
ਇਹ 75,000।
75,000 ਦੀ ਦੇਣੀ ਆ।
ਹਾਂਜੀ ਹਾਂ,
ਠੀਕ ਆ। ਹੋਰ ਹੋ ਜੂ ਮਾਨ ਤਾਂ ਦੋਨਾਂ ਚੋਂ?
ਕੋਈ ਗੱਲ ਨਹੀਂ, ਕਰ ਦਿਆਂਗੇ ਜੀ ਜ਼ਰੂਰੀ।
ਠੀਕ ਆ। ਤੇ ਨੰਬਰ ਤੇ ਐਡਰੈਸ ਬੋਲ ਦਿਓ।
ਆਪਣਾ ਐਡਰੈਸ ਹੈ ਜੀ ਧਰਮਕੋਟ, ਜ਼ਿਲ੍ਹਾ ਮੋਗਾ ਜੀ, ਪਿੰਡ।
ਠੀਕ ਆ ਜੀ,
88 ਮੋਬਾਈਲ ਨੰਬਰ 88729 2931 ਜੀ।
ਦੁਬਾਰੇ ਬੋਲ ਦਿਓ ਜੀ।
88729 2931।
ਠੀਕ ਆ। ਵਪਾਰ ਦਾ ਕੰਮ ਆ ਜੀ ਆਪਣਾ?
ਹਾਂਜੀ ਹਾਂ।
ਘਰੇ ਵੀ ਪਸ਼ੂ ਹੁੰਦੇ ਆ?
ਹਾਂਜੀ ਹਾਂ, ਹੁੰਦੇ ਆ ਜੀ।
ਘਰੋਂ ਵੀ ਤਸੱਲੀ ਕਰਕੇ ਲਿਜਾ ਸਕਦਾ ਬੰਦਾ?
ਕੋਈ ਗੱਲ ਨਹੀਂ, ਜਦੋਂ ਮਰਜ਼ੀ ਕੋਈ ਆਏ ਜੀ।
ਠੀਕ ਆ ਬਾਈ, ਧੰਨਵਾਦ ਬਾਈ।
ਹਾਂਜੀ, ਠੀਕ ਹੈ ਜੀ।
ਲਓ ਬਾਈ, ਆ ਤੁਹਾਨੂੰ ਦੋ ਗਾਵਾਂ ਬਾਈ ਹੁਣੇ ਤੋਰ ਕੇ ਦਿਖਾਤੀਆਂ। ਜੇ ਕੋਈ ਦੋਨਾਂ ਗਾਵਾਂ ਤੋਂ ਕੋਈ ਵੀ ਗਾਂ ਪਸੰਦ ਆਉਂਦੀ ਆ, ਬਾਈ ਹੁਣਾਂ ਦਾ ਨੰਬਰ ਲੈ ਕੇ ਦੇਤਾ, ਕਰ ਲਿਓ ਸੰਪਰਕ।
ਖੰਨਾ ਮੰਡੀ ਤੁਸੀਂ ਆਹ ਮੱਝ ਚੈੱਕ ਕਰ ਸਕਦੇ ਹੋ ਤੇ ਥਣ ਹਵਾਨਾ ਤੁਸੀਂ ਦੇਖ ਸਕਦੇ ਹੋ। ਤੇ ਥਣ ਹਵਾਨਾ ਤੁਸੀਂ ਦੇਖ ਸਕਦੇ ਹੋ, ਥਣ ਬਹੁਤ ਵਧੀਆ ਲੱਗੇ ਨੇ, ਸਪੇਸ ਵਾਲੇ ਥਣ ਲੱਗੇ। ਤੇ ਬਾਡੀ ਲਾਈਨ ਦੀ ਮੱਝ ਕਰੋ ਚੈੱਕ ਕਰਾ। ਤੇ ਫੇਸ ਕੁਆਲਿਟੀ ਦੇਖੋ ਕਰਾ, ਕੁੰਡੇ ਸਿੰਗਾਂ ਦੀ ਆ, ਫੇਸ ਕੁਆਲਿਟੀ ਬਹੁਤ ਸੋਹਣੀ ਆ ਗਈ। ਤੇ ਬਾਡੀ ਢਾਂਚਾ ਦੇਖ ਸਕਦੇ ਹੋ। ਤੇ ਥਣਾਂ ਸਪੇਸ ਬਹੁਤ ਆ, ਤੁਸੀਂ ਥਣਾਂ ਸਪੇਸ ਚੈੱਕ ਕਰੋ, ਥਣਾਂ ਸਪੇਸ ਬਹੁਤ ਆ। ਬਾਕੀ ਪੁੱਛਦੇ ਆ, ਇੱਕ ਉਧਰ ਮੱਝ ਆ ਤੇ ਦੋ ਮੱਝਾਂ ਲੈ ਕੇ ਆਏ ਨੇ ਬਾਈ ਹੁਣੀ। ਡਿਟੇਲ ਆਪਾਂ ਇਕੱਠੀ ਲੈ ਲਾਂਗੇ। ਤਾਂ ਫੇਸ ਕੁਆਲਿਟੀ ਚੈੱਕ ਕਰੋ ਕਰਾ, ਸਿੰਗਾਂ ਦੀ ਕੁਆਲਿਟੀ ਇਹਦੀ ਵੀ ਵਧੀਆ ਗਈ। ਤੇ ਹਵਾਨਾ ਇਹਦਾ ਵੀ ਚੈੱਕ ਕਰੋ ਕਰਾ, ਨਿੱਕਾ ਨਿੱਕਾ ਥਣ ਲੱਗਿਆ, ਸਪੇਸ ਵਾਲੇ ਥਣ ਲੱਗੇ ਨੇ ਇਹਦੇ ਵੀ। ਤੇ ਬਾਡੀ ਲਾਈਨ ਦੀ ਇਹ ਵੀ ਮੱਝ ਠੀਕ ਆ। ਬਾਕੀ ਦੋਨੇ ਮੱਝਾਂ ਡਿਟੇਲ ਲਵਾਂਗੇ। ਫੇਸ ਕੁਆਲਿਟੀ ਕਰਾ ਦੁਬਾਰੇ ਚੈੱਕ ਕਰੋ ਕਰਾ, ਸਿੰਗਾਂ ਸੁੰਗਾਂ ਦੀ ਇਹ ਵੀ ਕੁੰਡੀ ਆ ਗਈ। ਦੋਨਾਂ ਮੱਝਾਂ ਡਿਟੇਲ ਆਪਾਂ ਲਵਾਂਗੇ, ਇੱਕ ਉਹ ਮੱਝ, ਇੱਕ ਇਹ ਮੱਝ, ਦੋ ਬਾਈ ਲੈ ਕੇ ਆਏ ਨੇ। ਕਰਦੇ ਆ ਬਾਈ ਨਾਲ ਉਹਨਾਂ ਗੱਲਬਾਤ। ਹਾਂਜੀ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਜਿਹੜੀਆਂ ਮੱਝਾਂ ਆਪਾਂ ਤੋਰ ਕੇ ਆਏ ਨੇ ਦੋਨੇ, ਕੀ ਡਿਟੇਲ ਜਿਹੜੀ ਪਹਿਲਾਂ ਤੋਰੀ ਸੀ ਆਪਾਂ?
ਹਾਂਜੀ,
ਆਹ
ਆਹ ਦੂਸਰੇ ਵਿਆਹ ਕੀ ਆ, ਚਾਰ ਦੰਦ ਆ ਜੀ।
ਚਾਰ ਦੰਦ ਆ, ਦੂਜੇ ਵਿਆਹ ਦੀ ਆ।
ਦੂਜੇ ਵਿਆਹ ਦੀ ਆ।
ਠੀਕ ਆ।
ਉਹ ਖਾਰ ਕੀ ਆ, ਦੋ ਦੰਦ ਆ।
ਉਹ ਦੋ ਦੰਦ ਆ ਜੀ।
ਪਹਿਲੇ ਵਿਆਹ ਦੀ ਆ।
ਪਹਿਲੇ ਵਿਆਹ ਦੀ ਆ।
ਉਹਦਾ ਹਫਤਾ ਰਹਿੰਦਾ ਇੱਕ।
ਉਹਦਾ ਹਫਤਾ ਰਹਿੰਦਾ ਗਾ, ਇਹਦਾ?
ਇਹਦਾ ਵੀ ਹਫਤਾ ਰਹਿੰਦਾ ਜੀ।
ਇਹਦਾ ਵੀ ਹਫਤਾ ਰਹਿੰਦਾ ਗਾ। ਠੀਕ ਆ। ਕੀ ਮੁੱਲ ਕਰਿਆ?
ਇਹਦਾ 1.70 ਕਰਿਆ, ਉਹਦਾ 1.40 ਕਰਿਆ ਜੀ।
ਇਹਦਾ 1.70, ਉਹਦਾ 1.40।
ਹਾਂਜੀ।
ਇਹਨੇ ਪਹਿਲੇ ਸੂਆ ਕਿੰਨਾ ਦੁੱਧ ਪਾਇਆ?
ਇਹਨੇ 16 ਕਿਲੋ ਜੀ।
16 ਕਿਲੋ ਪਹਿਲਾਂ ਪਾਇਆ।
ਹਾਂ, ਚਾਹੇ 17 ਕਿਲੋ ਚਵਾ ਕੇ ਲੈ ਜੇ, ਸੌਦਾ ਕਰ ਲਿਆ ਅੱਜ ਵੀ।
ਠੀਕ ਆ। ਠੀਕ ਆ, ਯਾਨੀ ਗਾਰੰਟੀ ਨਾਲ ਚਵਾ ਕੇ ਲੈ ਸਕਦੇ।
ਘਰੇ ਚਵਾ ਕੇ ਦੇ ਦਾਂਗੇ 17 ਕਿਲੋ।
ਦੋ ਡੰਗ, ਚਾਰ ਡੰਗ, ਜਿਵੇਂ ਮਰਜ਼ੀ ਹਨਾ।
ਚਾਹੇ 10 ਦਿਨ ਚੋਈ ਜਾਵੇ, 17 ਕਿਲੋ ਕੰਡੇ ਤੇ ਲਵਾ ਕੇ ਦੇ ਦਾਂਗੇ।
ਠੀਕ ਆ। ਹਫਤਾ ਰਹਿੰਦਾ ਦੋਨਾਂ ਦਾ ਹੀ?
ਹਫਤਾ ਰਹਿੰਦਾ ਜੀ।
ਠੀਕ ਆ। ਹੋ ਜੂ ਮਾਣ ਤਾਨ ਹੋ ਜੇ ਜੋੜਾ ਖਰੀਦਣਾ ਹੋਵੇ ਕਿਸੇ ਨੇ?
ਹਾਂ, ਮਾਣ ਤਾਨ ਹੋ ਜੂ। ਜੋੜੇ ਚੋਂ 10,000 ਛੱਡ ਦਾਂਗੇ ਹਾਂਜੀ।
ਦੋਨਾਂ ਚੋਂ। ਠੀਕ ਆ। ਤੇ ਨੰਬਰ ਤੇ ਐਡਰੈਸ ਬੋਲ ਦਿਓ।
6283324986, ਪਿੰਡ ਬੁਰਜ ਮਲੇਰਕੋਟਲਾ।
ਮਲੇਰਕੋਟਲੇ ਕੋਲੇ ਬੁਰਜ ਪਿੰਡ ਆ।
ਹਾਂਜੀ।
ਨੰਬਰ ਦੁਬਾਰੇ ਫੇਰ ਬੋਲ ਦਿਓ।
6283324986।
ਠੀਕ ਆ। ਤੇ ਵਪਾਰ ਦਾ ਕੰਮ ਆਪਣਾ?
ਹਾਂ ਜੀ, ਵਪਾਰ ਦਾ ਕੰਮ ਆ। ਘਰੇ ਵੀ ਡੰਗਰ ਪੰਜ ਸੱਤ ਹਰੇਕ ਵਾਰੀ ਖੜੇ ਹੁੰਦੇ ਨੇ।
ਠੀਕ ਆ, ਜਾਣੀ ਹਾਜ਼ਰ ਹੁੰਦੇ ਨੇ।
ਹਾਂਜੀ ਹਾਂਜੀ ਹਾਂਜੀ।
ਵਧੀਆ ਉੱਚੇ ਭਾਅ ਵਾਲੇ ਕਿ ਠੀਕ ਦੇ ਹੁੰਦੇ ਨੇ?
ਉੱਚੇ ਭਾਅ ਜੀ, ਉੱਚੇ ਭਾਅ ਵਾਲੇ ਤਿਆਰ ਦੁੱਧ ਵਾਲੇ 15 ਕਿਲੋ ਵਾਲੇ ਘਰੇ ਖੜੀਆਂ ਨੇ ਜੀ।
ਵਧੀਆ ਡੰਗਰ ਹੁੰਦੇ ਆ। ਠੀਕ ਆ ਬਾਈ।
ਹਾਂਜੀ।
ਓਕੇ ਜੀ, ਧੰਨਵਾਦ। ਲਓ ਮਿੱਤਰੋ ਜੀ, ਆਹ ਦੋ ਮੱਝਾਂ ਬਾਈ ਹੁਣੀ ਲੈ ਕੇ ਆਏ ਨੇ। ਜੇ ਦੋਨਾਂ ਮੱਝਾਂ ਤੋਂ ਕੋਈ ਵੀ ਮੱਝ ਪਸੰਦ ਆਉਂਦੀ ਆ, ਬਾਈ ਹੁਣਾਂ ਨੰਬਰ ਲੈ ਕੇ ਦੇਤਾ, ਬਾਈ ਹੁਣਾਂ ਨਾਲ ਕਰ ਲਿਓ ਸੰਪਰਕ। ਤੇ ਬਾਈ ਹੁਣਾਂ ਦਾ ਪਿੰਡ ਹੈ ਬੁਰਜ ਮਲੇਰਕੋਟਲੇ ਕੋਲੇ। ਨਗੀਨਾ ਚੈੱਕ ਕਰੋਗੇ, ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਤੇ ਬਾਡੀ ਢਾਂਚੇ ਦੀ ਦੇਖ ਸਕਦੇ ਹੋ। ਦੇਖੋ ਤੇ ਬਾਡੀ ਢਾਂਚੇ ਦੇਖ ਸਕਦੇ ਹੋ, ਬਹੁਤ ਹੈਵੀ ਗਾਂ ਗੀ ਤੇ ਕੱਦ ਕਾਠ ਵੀ ਬਹੁਤ ਆ। ਤੇ ਹਵਾਨਾ ਚੈੱਕ ਕਰੋ ਕਰਾ,
50 ਪਲੱਸ ਕਿਲੋ।
ਸਪੇਸ ਬਹੁਤ ਆ ਥਣਾਂ ਦੇ ਵਿੱਚ।
ਹਾਂਜੀ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਜਿਹੜੇ ਆ ਗਾਂ ਆਪਾਂ ਖਰੀਦੀ ਆ?
ਹਾਂਜੀ ਹਾਂਜੀ।
ਤੇ ਕੀ ਰਿਕਾਰਡ ਹੈ ਇਹਦਾ?
ਬਾਈ, ਉਹਨਾਂ ਦਾ ਰਿਕਾਰਡ ਦੱਸਿਆ 42 45 ਕਿਲੋ ਦਾ।
45 ਕਿਲੋ। ਕਿਵੇਂ ਸੂਏ ਆ ਹੁਣ?
ਇਹ ਬਾਈ ਤੀਜੇ ਸੂਏ ਸੂਣੀ ਹੁਣ।
ਤੀਜੇ ਸੂਏ ਸੂਣਾ। ਕਿੰਨੇ ਦਿਨ ਰਹਿੰਦੇ ਆ?
ਬਾਈ ਜੀ, ਇਹਦੇ ਰਹਿੰਦੇ ਹਲੇ 10 ਦਿਨ।
10 ਦਿਨ ਰਹਿੰਦੇ ਆ।
ਹਾਂਜੀ।
ਦੱਸਿਆ ਵੀ ਦੂਜੇ ਸੂਏ 45 ਪਾਇਆ ਉਹਨਾਂ ਨੇ?
ਹਾਂਜੀ ਬਾਈ, ਇਹਨੇ ਗਾਰੰਟੀ ਦਿੱਤੀ।
ਠੀਕ ਆ।
ਹਾਂਜੀ।
ਤੇ ਕਿਹੜਾ ਏਰੀਆ ਆਪਣਾ?
ਆਪਣਾ ਬਾਈ ਅੰਮ੍ਰਿਤਸਰ ਏਰੀਆ।
ਅੰਮ੍ਰਿਤਸਰ। ਖਰੀਦੀ ਆ ਇਹ?
ਹਾਂਜੀ ਹਾਂਜੀ।
ਕਿੰਨੇ ਦੀ?
ਬਾਈ ਆਪਾਂ ਡੇਢ ਦੀ ਲਈ।
ਠੀਕ ਆ। ਗਾਂ ਸੇਲ ਕਰਨੀ ਕਿ ਘਰੇ ਰੱਖਣੀ ਆ?
ਹਾਂਜੀ ਬਾਈ, ਸੇਲ ਕਰ ਲਓ।
ਸੇਲ ਕਰਨੀ ਆ। ਕਿੰਨੇ ਦੇ ਪ੍ਰੋਫਿਟ ਕਰਕੇ?
ਬਾਈ ਜੋ ਆਪਾਂ ਨੂੰ ਕੋਈ ਰੋਟੀ ਪਾਣੀ ਬਚੂਗਾ।
ਠੀਕ ਆ, ਤੇ ਡੇਢ ਦੀ ਆਪਾਂ ਖਰੀਦੀ ਆ ਤਾਂ ਖੰਨੇ ਮੰਡੀ ਤੋਂ।
ਖਰੀਦੀ ਹੈ ਡੇਢ ਦੀ ਇੱਥੋਂ ਜੀ।
ਠੀਕ ਆ, ਤੇ ਨੰਬਰ ਤੇ ਐਡਰੈਸ ਬੋਲ ਦਿਓ ਵੀਰੇ।
ਨੰਬਰ ਬਾਈ ਆਪਣਾ 78896 28375।
ਠੀਕ ਆ ਜੀ।
97792 28718।
ਠੀਕ ਆ ਜੀ, ਐਡਰੈਸ ਜੀ ਆਪਣਾ?
ਐਡਰੈਸ ਬਾਈ ਆਪਣਾ ਪਿੰਡ ਸਰਾਂ ਤਲਵੰਡੀ।
ਠੀਕ ਆ ਜੀ।
ਤੇ ਨੇੜਾ ਖਿਲਚੀਆਂ ਤੋਂ ਆਪਣਾ 6 ਕਿਲੋਮੀਟਰ ਪਿੰਡ ਰਈਆ ਖਿਲਚੀਆਂ ਹੈਗਾ ਨਾ।
ਠੀਕ ਆ।
ਰਈਆ ਖਿਲਚੀਆਂ ਤੋਂ 6 ਕਿਲੋਮੀਟਰ ਆਪਣਾ।
ਇਹ ਆਪਣਾ ਵਪਾਰ ਦਾ ਕੰਮ ਹੈਗਾ?
ਹਾਂਜੀ ਬਾਈ, ਵਪਾਰ ਦਾ ਕੰਮ।
ਵਪਾਰ ਕਰਦੇ ਆ ਜਾਨੀ।
ਹਾਂਜੀ, ਹਾਂਜੀ।
ਤੇ ਗਾਵਾਂ ਦੀ ਜਾਂ ਮੱਝਾਂ ਵੀ ਆਉਂਦੀਆਂ ਨੇ?
ਨਹੀਂ ਬਾਈ, ਆਪਣਾ ਗਾਵਾਂ ਦਾ ਹੀ ਹੈ ਜ਼ਿਆਦਾ। ਆਪਾਂ ਬਾਹਰ ਭੇਜਦੇ ਜੰਮੂ ਸ਼੍ਰੀਨਗਰ ਨੂੰ ਇੱਧਰ ਹਾਂਜੀ ਹਾਂਜੀ ਹਾਂਜੀ।
ਗਾਵਾਂ ਦਾ ਜ਼ਿਆਦਾ। ਠੀਕ ਹੈ ਜੀ, ਬਾਹਰਲੀਆਂ ਗਾਵਾਂ ਭੇਜਦੇ ਹੋ? ਠੀਕ ਆ ਬਾਈ, ਜੇ ਘਰੋਂ ਕਿਸੇ ਨੇ ਤਸੱਲੀ ਕਰਕੇ ਲੈ ਕੇ ਜਾਣੀ ਹੋਵੇ?
ਬਾਈ ਆਪਣੀ ਐ ਤਸੱਲੀ ਕਰਕੇ ਖੜੋ, ਕੋਈ ਗੱਲ ਨਹੀਂ।
ਜਿਵੇਂ ਤੁਸੀਂ ਇੱਥੋਂ ਇਹ ਖਰੀਦੀ ਆ ਹੁਣ, ਘਰੋਂ ਤਸੱਲੀ ਕਰਕੇ ਦੀ ਚਵਾ ਕੇ ਜੇ ਸੂਈ ਤੇ ਹਨਾ, ਤਸੱਲੀ ਕਰਕੇ ਦੇ ਦੋਗੇ ਹਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ ਬਾਈ। ਹਾਂ ਹਾਂ, ਦੇ ਦਾਂਗੇ, ਦੇ ਦਾਂਗੇ।
ਠੀਕ ਆ ਬਾਈ, ਧੰਨਵਾਦ। ਲਓ ਬਾਈ ਜੀ, ਆ ਬਾਈ ਉਹਨਾਂ 1.5 ਲੱਖ ਦੀ ਇੱਥੋਂ ਗਾਂ ਖਰੀਦੀ ਆ, ਤੁਸੀਂ ਦੇਖ ਸਕਦੇ ਹੋ। ਕੱਦ ਕਾਠ ਦੀ ਬਹੁਤ ਆ ਯਾਰ, ਬੇਲ ਬੂਲ ਬਹੁਤ ਆ ਗਈ। ਤੁਸੀਂ ਚੈੱਕ ਕਰੋ, ਹਵਾਨਾ ਵੀ ਚੈੱਕ ਕਰੋ, ਹਵਾਨਾ ਉਹਨਾਂ ਬਹੁਤ ਆ। 45 ਲੀਟਰ ਬਾਈ ਨੇ ਰਿਕਾਰਡ ਦੱਸਿਆ। ਬਾਕੀ ਇਹਦਾ ਬਾਈ ਕਹਿੰਦਾ 1.5 ਲੱਖ ਦੀ ਖਰੀਦੀ ਆ, ਬਾਕੀ ਪ੍ਰੋਫਿਟ ਲੈ ਕੇ ਬਾਈ ਕਹਿੰਦਾ ਦੇ ਦਾਂਗੇ ਜੇ ਕਿਸੇ ਨੇ ਪਸੰਦ ਆਉਂਦੀ ਆ। ਬਾਈ ਦਾ ਨੰਬਰ ਲੈ ਕੇ ਦੇਤਾ, ਬਾਈ ਹੁਣ ਨਾਲ ਕਰ ਲਿਓ ਸੰਪਰਕ। ਧੰਨਵਾਦ ਜੀ। ਲਓ ਕਿਸਾਨ ਵੀਰੋ, ਕਾ ਮੱਝ ਕਰੋ ਨਗੀਨਾ ਖੰਨਾ ਮੰਡੀ ਦਾ ਤੁਸੀਂ ਚੈੱਕ ਕਰ ਸਕਦੇ ਹੋ। ਤੇ ਥਣ ਹਵਾਨਾ ਦੇਖੋ ਯਾਰ ਦੀ, ਬਹੁਤ ਵੱਡਾ ਵੱਡਾ ਮੋਟਾ ਮੋਟਾ ਥਣ ਲੱਗਿਆ ਤੇ ਹਵਾਨਾ ਤੁਸੀਂ ਪਿੱਛੇ ਬੈਕ ਸਾਈਡ ਨੂੰ ਬਹੁਤ ਕੱਢਿਆ ਹੋਇਆਗਾ, ਤੁਸੀਂ ਦੇਖ ਸਕਦੇ ਹੋ। ਤੇ ਬਾਡੀ ਢਾਂਚੇ ਦੇਖੋ, ਕੱਦ ਕੁੱਦ ਬੇਲ ਬੂਲ ਬਹੁਤ ਆ ਗਈ। ਫੇਸ ਕੁਆਲਿਟੀ ਦੇਖੋ, ਵੱਡੇ ਸਿੰਗਾਂ ਦੀ ਆ, ਕੁੰਡੇ ਸਿੰਗਾਂ ਦੀ, ਨਾਲ ਬੱਚਾ। ਬਾਈ ਤੋਂ ਲੈਣੇ ਡਿਟੇਲ ਆਪਾਂ, ਕੀ ਰਿਕਾਰਡ ਹੈ ਇਹਦਾ। ਸੂਈ ਹੋਈ ਆ ਗਈ, ਕੱਦ ਕਾਠ ਦੇਖੋ ਤੁਸੀਂ। ਹਾਂਜੀ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਜਿਹੜੀ ਆਪਾਂ ਗਾਂ ਮੱਝ ਤੋਰ ਕੇ ਦਿਖਾਈ ਹੈਗੀ, ਕੀ ਰਿਕਾਰਡ ਹੈ ਇਹਦਾ?
ਇਹ 20 ਕਿਲੋ ਦਾ ਰਿਕਾਰਡ ਹੈ ਜੀ ਇਹਦਾ।
20 ਕਿਲੋ ਦਾ ਰਿਕਾਰਡ ਆ। ਕਿਵੇਂ ਸੂਏ ਸੂਈ ਆ ਹੁਣ?
ਇਹ ਦੂਜੇ ਸੂਏ।
ਦੂਜੇ। ਬੱਚਾ ਕੀ ਆ?
ਕੱਟੀ ਆ ਮਗਰ।
ਇਹ ਕੱਟੀ ਆ ਗਈ। ਇਹ ਰਿਕਾਰਡ ਵਾਲੀ ਆ ਕਿ ਜਾਂ ਸੈਂਪਲ ਹੀ ਆ?
ਹਾਂਜੀ ਹਾਂਜੀ, ਰਿਕਾਰਡ ਵਾਲੀ ਆ ਜੀ।
ਕਿਹੜੇ ਦੀ ਆ?
ਕੋਈ ਨੂਰ।
ਕੋਹੇ ਨੂਰ ਦੀ ਆ। ਠੀਕ ਆ। ਤੇ ਦੂਜੇ ਸੂਏ ਆ ਹੁਣ?
ਹਾਂਜੀ।
ਕੀ ਮੁੱਲ ਕਰਿਆਗਾ?
ਮੁੱਲ 2.5 ਲੱਖ ਕਰਦੇ।
2.5 ਲੱਖ ਮੁੱਲ ਕਰਿਆ ਇਹਦਾ। ਦੇਣੀ ਕਿੰਨੇ ਦੀ ਆ?
2.25 ਦੀ ਦੇ ਦਾਂਗੇ।
2.25 ਦੀ ਦੇ ਦਾਂਗੇ। ਤੇ ਨਾਮ ਤੇ ਐਡਰੈਸ ਦਿਓ।
ਹਾਂ ਨਹੀਂ, ਬਿੱਲਾ ਨਾਮ ਆ ਜੀ ਮੇਰਾ।
ਠੀਕ ਆ ਜੀ।
9878292451 ਨੰਬਰ ਹੈ ਜੀ।
ਦੁਬਾਰੇ ਬੋਲ ਦਿਓ ਜੀ।
9878292451।
ਘਰੇ ਵੀ ਪਸ਼ੂ ਹੁੰਦੇ ਆਪਣੇ?
ਹਾਂਜੀ, ਹੁੰਦੇ ਆ ਜੀ।
ਵਪਾਰ ਦਾ ਕੰਮ ਆ?
ਹਾਂਜੀ, ਇਹੀ ਕੰਮ ਆ ਜੀ।
ਠੀਕ ਆ ਬਾਈ, ਧੰਨਵਾਦ। ਲਓ ਮਿੱਤਰੋ, ਆਹ ਤੁਹਾਨੂੰ ਮੱਝ ਤੋਰ ਕੇ ਦਿਖਾਈ ਹੈਗੀ। ਬੇਲ ਬੂਲ ਬਹੁਤ ਆ ਮੱਝ ਦੀ। ਜੇ ਕਿਸੇ ਵੀਰ ਨੂੰ ਪਸੰਦ ਆਉਂਦੀ ਆ, ਕਰ ਲਿਓ ਸੰਪਰਕ ਬਾਈ ਨਾਲ, ਨੰਬਰ ਲੈ ਕੇ ਦੇਤਾ ਤੁਹਾਨੂੰ।